ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਦਸ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਰਾਤ ਨੂੰ ਸੌਣ ਤੋਂ ਪਹਿਲਾਂ ਸੁਖਮਨੀ ਸਾਹਿਬ ਜੀ ਦੀ ਇਸ ਅਸਟਪਦੀ ਦਾ ਜਾਪ ਜ਼ਰੂਰ ਕਰਿਓ। ਸਿਰਫ ਤੇਰਾਂ ਦਿਨ ਅਗਰ ਤੁਸੀਂ ਕਰਦੇ ਹੋ ਨਾ, ਤਾਂ ਤੇਰਾਂ ਦਿਨਾਂ ਬਾਅਦ ਹੀ ਗੁਰੂ ਸਾਹਿਬ ਦੀ ਐਸੀ ਕਿਰਪਾ ਹੁੰਦੀ ਹੈ, ਤੁਸੀਂ ਦੇਖ ਕੇ ਹੈਰਾਨ ਹੋ ਜਾਵੋਗੇ। ਘਰ ਵਿੱਚ ਨੌ ਨਿਧੀਆਂ ਅਠਾਰਾਂ ਸਿੱਧੀਆਂ ਦਾ ਵਾਸ ਹੋ ਜਾਂਦਾ ਹੈ। ਘਰ ਵਿੱਚ ਹਰ ਇੱਕ ਤਰ੍ਹਾਂ ਦੀ ਸੁੱਖ ਦੀ ਪ੍ਰਾਪਤੀ ਹੁੰਦੀ ਆ। ਸੋ ਕਿਹੜੀ ਅਸਟਪਦੀ ਆ ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਕਿਸ ਤਰੀਕੇ ਨਾਲ ਕਰਨਾ ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਮੈਂ ਇੱਕ ਚੀਜ਼ ਦੀ ਰਿਕੁਐਸਟ ਜ਼ਰੂਰ ਕਰੂੰਗੀ, ਪਲੀਜ਼ ਤੁਸੀਂ ਵੀਡੀਓ ਨੂੰ ਨਾ ਬਹੁਤ ਚੰਗੀ ਤਰ੍ਹਾਂ ਸੁਣਿਓ ਤੇ ਸਮਝਿਓ, ਫਿਰ ਆਪਣੇ ਜਿਹੜੇ ਵਿਚਾਰ ਆ ਉਹ ਜ਼ਰੂਰ ਸਾਂਝੇ ਕਰਿਓ। ਕਿਉਂਕਿ ਕਈ ਵਾਰੀ ਨਾ ਜਦੋਂ ਥੰਬਨੇਲ ਲੱਗਿਆ ਹੁੰਦਾ, ਥੰਬਨੇਲ ਨੂੰ ਦੇਖ ਕੇ ਕਈ ਵਾਰੀ ਕੁਝ ਕੁ ਲੋਕ ਹੁੰਦੇ ਆ, ਰੋਜ਼ ਤਾਂ ਨਹੀਂ, ਮਹੀਨੇ ਦੇ ਵਿੱਚ ਇੱਕ ਅੱਧਾ ਜਿਹੜਾ ਹੈਗਾ ਨੈਗੇਟਿਵ ਕਮੈਂਟ ਇਦਾਂ ਦਾ ਆ ਜਾਂਦਾ ਕਿ ਹਾਂਜੀ ਤੁਸੀਂ ਇਹ ਇਹੀ ਅਸਟਪਦੀ ਕਿਉਂ ਕਹੀ ਹੈ, ਇਹੀ ਬਾਣੀ ਕਿਉਂ ਕਹੀ ਹੈ, ਹੈਨਾ। ਤਾਂ ਮੈਂ ਇਹ ਨਹੀਂ ਕਹਿ ਰਹੀ ਵੀ ਇੱਕ ਅਸਟਪਦੀ ਹੀ ਕਰਨੀ ਚਾਹੀਦੀ ਆ, ਆਪਾਂ ਉਹਨਾਂ ਲਈ ਇਹ ਚੀਜ਼ ਸਾਂਝੀ ਕਰ ਰਹੇ ਹਾਂ ਜਿਨ੍ਹਾਂ ਕੋਲੇ ਜਾਂ ਤਾਂ ਸਮਾਂ ਨਹੀਂ ਹੈ ਤੇ ਜਾਂ ਫਿਰ ਕਈ ਵਾਰੀ ਨਾ ਦੇਖੋ ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਕਿ ਗੁਰੂ ਦੀ ਕਿਰਪਾ ਤੋਂ ਬਿਨਾਂ ਆਪਾਂ ਬਾਣੀ ਨਹੀਂ ਜਪ ਸਕਦੇ। ਜੇ ਦੇਖੋ ਸੁਖਮਨੀ ਸਾਹਿਬ ਦੀ ਬਾਣੀ ਹਰ ਇੱਕ ਇਨਸਾਨ ਨਹੀਂ ਜਪਦਾ, ਕੋਈ ਕੋਈ ਕਿਰਪਾ ਵਾਲਾ ਜਾਂ ਆਪਾਂ ਕਹਿੰਦੇ ਹਾਂ ਜਿਹਤੇ ਬਹੁਤ ਵੱਡੀ ਮਿਹਰ ਹੈ ਗੁਰੂ ਸਾਹਿਬ ਦੀ, ਉਹ ਹਰ ਰੋਜ਼ ਇੱਕ ਜਿਹੜੀ ਪਾਠ ਹੈ ਉਹ ਸੁਖਮਨੀ ਸਾਹਿਬ ਜੀ ਦਾ ਕਰਦਾ। ਪਰ ਜੇ ਤੁਸੀਂ ਚਾਹੁੰਦੇ ਹੋ ਵੀ ਕਰੀਏ, ਪਰ ਕਿਸੇ ਰੀਜ਼ਨ ਕਰਕੇ ਤੁਸੀਂ ਕਰ ਨਹੀਂ ਪਾਉਂਦੇ, ਜਾਂ ਤਾਂ ਤੁਹਾਡਾ ਮਨ ਹੀ ਨਹੀਂ ਜੁੜਦਾ, ਤੁਹਾਡਾ ਮਨ ਅੱਕ ਜਾਂਦਾ, ਥੱਕ ਜਾਂਦੇ ਹੋ ਤੁਸੀਂ ਵੀ ਮਤਲਬ ਕਿ ਵੀ ਮੈਂ ਨਹੀਂ ਬਾਣੀ ਜਪ ਸਕਦਾ। ਕਈ ਲੋਕ ਨਾ ਕਹਿੰਦੇ ਵੀ ਸਾਥੋਂ ਇੰਨਾ ਟਾਈਮ ਚੌਂਕੜਾ ਨਹੀਂ ਲੱਗਦਾ, ਘੰਟਾ ਡੇਢ ਘੰਟਾ ਤਾਂ ਜਿਹੜਾ ਬਾਣੀ ਤੇ ਲੱਗਦਾ, ਵੀ ਅਸੀਂ ਇੰਨਾ ਟਾਈਮ ਚੌਂਕੜਾ ਨਹੀਂ ਮਾਰ ਸਕਦੇ, ਸਾਨੂੰ ਇੰਨਾ ਟਾਈਮ ਬੈਠਣਾ ਔਖਾ ਹੈ। ਸੋ ਤਾਂ ਕਰਕੇ ਮੈਂ ਤੁਹਾਡੇ ਨਾਲ ਇਹ ਅਸਟਪਦੀ ਜਿਹੜੀ ਸ਼ੇਅਰ ਕਰ ਰਹੀ ਹਾਂ। ਕਿਹੜੀ ਅਸਟਪਦੀ ਦਾ ਕਰਨਾ, ਦੇਖੋ ਵੈਸੇ ਤਾਂ ਮੈਂ ਇੱਕ ਚੀਜ਼ ਪਹਿਲਾਂ ਕਲੀਅਰ ਕਰਦਾ, ਵੈਸੇ ਤਾਂ ਅਗਰ ਤੁਸੀਂ ਹਰ ਰੋਜ਼ ਇੱਕ ਪਾਠ ਸੁਖਮਨੀ ਸਾਹਿਬ ਦਾ ਕਰ ਸਕਦੇ ਹੋ ਤਾਂ ਤਾਂ ਫਿਰ ਹਰ ਰੋਜ਼ ਇੱਕ ਪਾਠ ਹੀ ਕਰੋ। ਅਗਰ ਕਰ ਰਹੇ ਹੋ ਤਾਂ ਤੁਸੀਂ ਪੂਰਾ ਹੀ ਕਰੋ, ਕਿਉਂਕਿ ਇਸ ਤੋਂ ਵੱਡੀ ਕਿਰਪਾ ਕੋਈ ਨਹੀਂ ਹੈ ਗੁਰੂ ਸਾਹਿਬ ਦੀ।
ਤੇ ਜੇ ਤੁਸੀਂ ਕਰਨਾ ਚਾਹੁੰਦੇ ਹੋ ਪਰ ਕਿਸੇ ਕਾਰਨਾਂ ਕਰਕੇ ਨਹੀਂ ਕਰ ਪਾਉਂਦੇ, ਜਾਂ ਤੁਹਾਡੇ ਕੋਲੇ ਸਮਾਂ ਨਹੀਂ ਆ, ਜਾਂ ਤੁਹਾਡਾ ਹਾਲੇ ਮਨ ਹੀ ਨਹੀਂ ਜੁੜਦਾ, ਮਤਲਬ ਤੁਸੀਂ ਕੋਸ਼ਿਸ਼ ਕਰਦੇ ਹੋ ਤੁਹਾਡੇ ਤੋਂ ਐਡਾ ਚੌਂਕੜਾ ਨਹੀਂ ਲੱਗਦਾ, ਤੁਸੀਂ ਮਤਲਬ ਕਿ ਸਰੀਰਕ ਤੌਰ ਤੇ ਥੱਕ ਜਾਂਦੇ ਹੋ ਛੇਤੀ, ਤਾਂ ਕਰਕੇ ਫਿਰ ਤੁਹਾਡੇ ਨਾਲ ਮੈਂ ਅੱਜ ਸ਼ੇਅਰ ਕਰ ਰਹੀ ਹਾਂ। ਤੁਸੀਂ ਕੀ ਕਰਨਾ, ਪਹਿਲੀ ਅਸ਼ਟਪਦੀ ਦਾ ਜਿਹੜਾ ਹੈਗਾ ਜਾਪ ਕਰਨਾ। ਕਿਸ ਤਰੀਕੇ ਨਾਲ ਕਰਨਾ? ਬੜੇ ਪਿਆਰ ਦੇ ਨਾਲ। ਦੇਖੋ, ਇੱਕ ਕਰਨਾ ਹਨਾ, ਇੱਕ ਅਸ਼ਟਪਦੀ ਕਰਨੀ ਆ, ਤਾਂ ਫਿਰ ਉਹ ਤਾਂ ਆਪਾਂ ਸਹਿਜੇ ਸਹਿਜੇ ਪਿਆਰ ਨਾਲ ਕਰ ਸਕਦੇ ਆ, ਉਹਦੇ ਵਿੱਚ ਆਪਾਂ ਸਪੀਡ ਨਹੀਂ ਬਣਾਉਣੀ ਤੇ ਆਪਾਂ ਬੜੇ ਆਰਾਮ ਨਾਲ, ਪਿਆਰ ਨਾਲ, ਸਹਿਜੇ ਨਾਲ ਉੱਚੀ ਬੋਲ ਕੇ ਉਹਨੂੰ ਬਾਣੀ ਨੂੰ ਜਪਣਾ। ਉਹਦੇ ਨਾਲ ਕੀ ਹੋਵੇਗਾ? ਅਗਰ ਪਹਿਲੀ ਅਸ਼ਟਪਦੀ ਦੇ ਆਪਾਂ ਅਰਥ ਸਮਝਦੇ ਹਾਂ ਨਾ, ਪਹਿਲੀ ਅਸ਼ਟਪਦੀ ਦੇ ਵਿੱਚ ਸਭ ਤੋਂ ਵੱਡੀ ਚੀਜ਼ ਹੈ ਗੁਰੂ ਸਾਹਿਬ ਨੇ ਪ੍ਰਭੂ ਦਾ ਸਿਮਰਨ ਸਾਡੀ ਝੋਲੀ ਵਿੱਚ ਪਾਇਆ। ਆਪਾਂ ਗੁਰੂ ਸਾਹਿਬ ਤੋਂ ਕੀ ਮੰਗ ਰਹੇ ਹਾਂ? ਪ੍ਰਭੂ ਦਾ ਸਿਮਰਨ ਮੰਗ ਰਹੇ ਹਾਂ। ਤੇ ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਜਿੱਥੇ ਗੁਰੂ ਸਾਹਿਬ ਜੀ ਦਾ ਸਿਮਰਨ ਹੈ, ਜਾਪ ਹੈ, ਬਾਣੀ ਹੈ ਨਾ, ਉੱਥੇ ਕਦੇ ਵੀ ਕਿਸੇ ਵੀ ਚੀਜ਼ ਦੀ ਤੋਟ ਨਹੀਂ ਰਹਿੰਦੀ। ਉੱਥੇ ਹਰ ਇੱਕ ਚੀਜ਼ ਸੁੱਖ ਦਾ, ਹਰ ਇੱਕ ਸੁੱਖ ਦਾ ਵਾਸ ਹੁੰਦਾ ਹੈ ਉਸ ਜਗ੍ਹਾ ਤੇ। ਤੇ ਜਿਸ ਘਰ ਦੇ ਵਿੱਚ ਹਰ ਰੋਜ਼ ਇੱਕ ਪਾਠ ਸੁਖਮਨੀ ਸਾਹਿਬ ਜੀ ਦਾ ਹੁੰਦਾ ਨਾ, ਉਸ ਘਰ ਦੀ ਤਾਂ ਜਿਹੜੀ ਕਾਇਆ ਪਲਟ ਆ ਉਹ ਤਾਂ ਹੁੰਦੀ ਹੁੰਦੀ ਹੈ। ਜੇ ਮੰਨ ਲਓ ਤੁਸੀਂ ਬਾਣੀ ਜਪ ਰਹੇ ਹੋ, ਉਸ ਵੇਲੇ ਇੱਕ ਕੀੜੀ ਵੀ ਤੁਹਾਡੇ ਕੋਲ ਦੀ ਗੁਜ਼ਰ ਗਈ ਨਾ, ਉਸ ਕੀੜੀ ਦੀ ਵੀ ਜ਼ਿੰਦਗੀ ਤਰ ਜਾਂਦੀ ਹੈ। ਇੰਨੀ ਮਹਾ ਸ਼ਕਤੀਸ਼ਾਲੀ ਹੈ ਜਿਹੜੀ ਸੁਖਮਨੀ ਸਾਹਿਬ ਦੀ ਬਾਣੀ ਹੈ। ਬਾਣੀਆਂ ਦੇਖੋ ਸਾਰੀਆਂ ਹੀ ਸ਼ਕਤੀਸ਼ਾਲੀ ਨੇ, ਚਾਹੇ ਤੁਸੀਂ ਸਿਮਰਨ ਕਰ ਲਓ। ਸਭ ਤੋਂ ਵੱਡੀ ਚੀਜ਼ ਸਾਰਿਆਂ ਦੇ ਵਿੱਚ ਇੱਕੋ ਹੀ ਹੈ, ਤੁਹਾਡੀ ਭਾਵਨਾ, ਤੁਹਾਡਾ ਪਿਆਰ ਗੁਰੂ ਸਾਹਿਬ ਦੇ ਪ੍ਰਤੀ, ਤੁਹਾਡਾ ਭੈ ਤੇ ਭਾਉ। ਜਿੰਨਾ ਤੁਸੀਂ ਗੁਰੂ ਸਾਹਿਬ ਜੀ ਦੱਸੇ ਹੋਏ ਰਸਤੇ ਤੇ ਚੱਲੋਗੇ, ਜਿੰਨਾ ਤੁਸੀਂ ਗੁਰੂ ਸਾਹਿਬ ਦਾ ਸਤਿਕਾਰ ਕਰੋਗੇ, ਜਿੰਨਾ ਤੁਸੀਂ ਗੁਰੂ ਸਾਹਿਬ ਨੂੰ ਪਿਆਰ ਕਰੋਗੇ, ਓਨਾ ਹੀ ਗੁਰੂ ਸਾਹਿਬ ਜੀ ਖੁਸ਼ ਹੋ ਕੇ ਕਿਰਪਾ ਕਰਦੇ ਨੇ। ਤੇ ਪਰ ਅੱਜ ਜਿਹੜੀ ਇਹ ਮੈਂ ਅਸ਼ਟਪਦੀ ਤੁਹਾਡੇ ਨਾਲ ਸ਼ੇਅਰ ਕੀਤੀ ਆ, ਅਗਰ ਤੁਸੀਂ ਦਸ ਪੰਦਰਾਂ ਦਿਨ ਵੀ, ਤੇਰਾਂ ਦਿਨ ਮੈਂ ਵੈਸੇ ਹੀ ਗੱਲ ਕੀਤੀ, ਅਗਰ ਦਸ ਪੰਦਰਾਂ ਦਿਨ ਵੀ ਤੁਸੀਂ ਬੜੇ ਪਿਆਰ ਨਾਲ ਰਾਤ ਨੂੰ ਸੌਣ ਤੋਂ ਪਹਿਲਾਂ ਵੀ ਅਗਰ ਤੁਸੀਂ ਇਸ ਅਸ਼ਟਪਦੀ ਦਾ ਜਾਪ ਕਰਦੇ ਰਹੇ ਨਾ, ਤਾਂ ਗੁਰੂ ਸਾਹਿਬ ਜੀ ਨੇ ਤੁਹਾਡੀ ਝੋਲੀ ਵਿੱਚ ਜਿਹੜੀ ਸੁਖਮਨੀ ਸਾਹਿਬ ਦੀ ਬਾਣੀ ਦਾ ਜਿਹੜਾ ਹੈਗਾ ਸੇਵਾ ਉਹ ਪਾ ਦੇਣੀ ਹੈ। ਕਿਉਂ? ਕਿਉਂਕਿ ਜਦੋਂ ਤੁਸੀਂ ਪਹਿਲੀ ਅਸ਼ਟਪਦੀ ਬੜੇ ਪਿਆਰ ਨਾਲ ਜਪੋਗੇ ਨਾ, ਤੁਸੀਂ ਦੇਖਿਓ ਤੁਹਾਨੂੰ ਅੰਦਰੋਂ ਵਿਰਾਗ ਜਿਹਾ ਉੱਠਣਾ ਸ਼ੁਰੂ ਹੋ ਜਾਊਗਾ। ਜਦੋਂ ਆਪਾਂ ਸ਼ੁਰੂ ਕਰਦੇ ਹਾਂ ਨਾ ਬੜੇ ਪਿਆਰ ਨਾਲ ਸਹਿਜੇ ਨਾਲ, ਤਾਂ ਆਪਾਂ ਨੂੰ ਅੰਦਰੋਂ ਫਿਰ ਉਹ ਭਾਵਨਾ ਉੱਠਣੀ ਸ਼ੁਰੂ ਹੋ ਜਾਂਦੀ ਹੈ, ਮੈਂ ਹੋਰ ਕਰਾਂ, ਮੈਂ ਹੋਰ ਕਰਾਂ। ਤਾਂ ਗੁਰੂ ਸਾਹਿਬ ਦੀ ਕਿਰਪਾ ਜ਼ਰੂਰ ਹੋਊਗੀ। ਇੱਕ ਅਸ਼ਟਪਦੀ ਤੋਂ ਤੁਸੀਂ ਦੋ ਤੇ ਵੀ ਆਉਂਗੇ, ਦੋ ਤੋਂ ਛੇ ਤੇ ਵੀ ਆਉਂਗੇ, ਛੇ ਤੋਂ ਬਾਰਾਂ ਤੇ ਵੀ ਆਉਂਗੇ ਤੇ ਬਾਰਾਂ ਤੋਂ ਚੌਵੀ ਤੇ ਵੀ ਆਉਂਗੇ। ਗੁਰੂ ਸਾਹਿਬ ਜੀ ਜ਼ਰੂਰ ਕਿਰਪਾ ਕਰਨਗੇ। ਦੇਖੋ, ਜਦੋਂ ਮਹਾਰਾਜ ਕਿਰਪਾ ਕਰਦੇ ਨਾ, ਤਾਂ ਥੋੜ੍ਹੀ ਥੋੜ੍ਹੀ ਕਰਕੇ ਸੇਵਾ ਵੱਧਦੀ ਆਪਣੀ। ਜੇ ਆਪਾਂ ਕਹੀਏ ਇੱਕ ਵਾਰੀ ਹੀ ਆਪਾਂ ਜਿਹੜਾ ਹੈਗਾ ਸਾਰੀ ਕਿਰਪਾ ਗੁਰੂ ਸਾਹਿਬ ਸਾਡੇ ਤੇ ਕਰਦੇ ਨੇ, ਇੱਦਾਂ ਨਹੀਂ ਹੁੰਦਾ। ਜਦੋਂ ਗੁਰੂ ਸਾਹਿਬ ਨੇ ਸਾਥੋਂ ਸੇਵਾ ਲੈਣੀ ਸ਼ੁਰੂ ਕੀਤੀ ਸੀ ਤਾਂ ਪਹਿਲਾਂ ਇੱਕ ਅੰਗ ਸਾਹਿਬ ਸਹਿਜ ਪਾਠ ਤੋਂ ਸ਼ੁਰੂ ਹੋਇਆ ਸੀ, ਤੇ ਉਹ ਵੀ ਬੜਾ ਔਖਾ ਹੋ ਕੇ ਮੈਂ ਕਰਨਾ, ਮਤਲਬ ਔਖਾ ਹੋ ਕੇ ਮਤਲਬ ਇਹ ਨਹੀਂ ਵੀ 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 ਮੈਂ ਬਹੁਤ ਜ਼ਿਆਦਾ ਔਖੀ ਹੋ ਜਾਂਦੀ ਸੀ। ਹੁਣ ਇੱਥੇ ਕਈ ਵਾਰੀ ਇਸ ਨੂੰ ਵੀ ਕਈ ਵਾਰੀ ਨੈਗੇਟਿਵ ਕਮੈਂਟ ਕਰ ਦਿੰਦੇ ਨੇ ਲੋਕ, ਔਖਾ ਦਾ ਮਤਲਬ ਵੀ ਵੀ ਮਨ ਹੀ ਨਹੀਂ ਜੁੜਦਾ ਸੀ। ਮੈਂ ਕੋਸ਼ਿਸ਼ ਕਰਨੀ ਧੱਕੇ ਨਾਲ ਆਪਦੇ ਮਨ ਨੂੰ ਉਸ ਪਾਸੇ ਲਾਉਣ ਲਈ, ਲੇਕਿਨ ਉਸ ਟਾਈਮ ਮਨ ਨਹੀਂ ਸੀ ਜੁੜਦਾ, ਤੇ ਮਨ ਤੋਂ ਬਿਨਾਂ ਕਦੇ ਵੀ ਆਪਾਂ ਸੇਵਾ ਨਹੀਂ ਕਰ ਸਕਦੇ। ਤਾਂ ਪਰ ਜਿਵੇਂ ਮਹਾਂਪੁਰਸ਼ਾਂ ਦੀ ਗੱਲ ਮੈਂ ਸੁਣੀ ਸੀ ਵੀ ਬੜੇ ਪਿਆਰ ਨਾਲ ਸਹਿਜੇ ਨਾਲ ਬਾਣੀ ਨੂੰ ਜਪੋ, ਤਾਂ ਫਿਰ ਗੁਰੂ ਉਦੋਂ ਨਾ ਫਿਰ ਰਸ ਬਣਨਾ ਸ਼ੁਰੂ ਹੋਇਆ। ਜਦੋਂ ਆਪਦੇ ਹੀ ਕੰਨਾਂ ਰਾਹੀਂ ਬਾਣੀ ਨੂੰ ਜਪਦੇ ਸੁਣਨਾ ਤਾਂ ਫਿਰ ਬੜਾ ਆਨੰਦ ਆਉਣਾ, ਐ ਕਰ ਦਿਲ ਕਰਨਾ ਵੀ ਅੱਜ ਇੱਕ ਨਹੀਂ ਦੋ ਕਰ, ਅੱਜ ਦੋ ਨਹੀਂ ਤਿੰਨ ਅੰਗ ਸਾਹਿਬ ਕਰ। ਤਾਂ ਗੁਰੂ ਸਾਹਿਬ ਨੇ ਹੌਲੀ ਹੌਲੀ ਉਹ ਕਿਰਪਾ ਕੀਤੀ, ਸੇਵਾ ਵਧੀ। ਫਿਰ ਜਪਜੀ ਸਾਹਿਬ ਦਾ ਪਾਠ ਗੁਰੂ ਸਾਹਿਬ ਨੇ ਸੇਵਾ ਲਾਈ, ਫਿਰ ਚੌਪਈ ਸਾਹਿਬ ਦੀ ਸੇਵਾ ਗੁਰੂ ਸਾਹਿਬ ਨੇ ਲੈਤੀ, ਫਿਰ ਉਸ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਸੁਖਮਨੀ ਸਾਹਿਬ ਜੀ ਦੀ ਬਾਣੀ ਜਿਹੜੀ ਉਹਦੀ ਸੇਵਾ ਝੋਲੀ ਪਾਈ। ਸੋ ਜੇ ਆਪਾਂ ਕਹੀਏ ਵੀ ਇੱਕਦਮ ਆਪਾਂ ਸ਼ੁਰੂ ਹੋ ਜਾਂਗੇ, ਇੱਕਦਮ ਆਪਾਂ ਸੁਖਮਨੀ ਸਾਹਿਬ ਦਾ ਪਾਠ ਕਰ ਲਾਂਗੇ, ਕਈ ਵਾਰੀ ਇੱਕਦਮ ਆਪਾਂ ਨਹੀਂ ਕਰ ਪਾਉਂਦੇ। ਕਾਰਨ ਇਹੀ ਹੁੰਦਾ ਕਿ ਸਾਡਾ ਜਦੋਂ ਮਨ ਹੀ ਨਹੀਂ ਨਾ ਜੁੜਦਾ, ਜਿੰਨਾ ਟਾਈਮ ਮਨ ਨਹੀਂ ਜੁੜਦਾ ਓਨਾ ਟਾਈਮ ਫਿਰ ਰਸ ਨਹੀਂ ਆਉਂਦਾ। ਫਿਰ ਓਨਾ ਟਾਈਮ ਆਪਾਂ ਜਦੋਂ ਸਰੀਰਕ ਤੌਰ ਤੇ ਥੱਕ ਜਾਂਦੇ ਹਾਂ ਛੇਤੀ, ਜਾਂ ਆਪਾਂ ਉਛਲ ਵੱਟੇ ਲੈਣ ਲੱਗ ਜਾਂਦੇ ਹਾਂ, ਜਾਂ ਫਿਰ ਆਪਾਂ ਨੂੰ ਇਹ ਲੱਗ ਉਤਾਵਲੀ ਜਿਹੇ ਹੋ ਜਾਂਦੇ ਹਾਂ ਆਪਾਂ ਵੀ ਕਦ ਛੇਤੀ ਇਹ ਪਾਠ ਕੰਪਲੀਟ ਹੋਊ, ਹਾਲੇ ਇੰਨਾ ਰਹਿੰਦਾ, ਇਹ ਚੀਜ਼ਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ। ਪਰ ਜੇ ਆਪਾਂ ਰਸ ਦੇ ਨਾਲ ਕਰਨੀ ਹੈ ਨਾ, ਤਾਂ ਫਿਰ ਤੁਸੀਂ ਸਿਰਫ ਪਹਿਲੀ ਜਿਹੜੀ ਅਸ਼ਟਪਦੀ ਆ ਉਹਦਾ ਸ਼ੁਰੂ ਕਰੋ, ਗੁਰੂ ਸਾਹਿਬ ਕਿਰਪਾ ਕਰੇਗਾ, ਹੌਲੀ ਹੌਲੀ ਤੁਹਾਡੀ ਸੇਵਾ ਵੱਧਦੀ ਜਾਏਗੀ। ਲੇਕਿਨ ਸ਼ਰਤ ਇਹੀ ਹੈ ਵੀ ਤੁਸੀਂ ਬੜੇ ਆਰਾਮ ਨਾਲ, ਪਿਆਰ ਨਾਲ, ਸਹਿਜੇ ਨਾਲ, ਉੱਚੀ ਬੋਲ ਕੇ ਬਾਣੀ ਨੂੰ ਜਪਣਾ ਹੈ, ਤਾਂ ਕਿ ਫਿਰ ਤੁਹਾਡਾ ਰਸ ਬਣਨਾ ਸ਼ੁਰੂ ਹੋਵੇ। ਫਿਰ ਹੌਲੀ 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 ਜਿਹੜੀ ਬਾਕੀ ਦੀਆਂ ਅਸ਼ਟਪਦੀਆਂ ਉਹਦੀ ਵੀ ਸੇਵਾ ਤੁਹਾਡੀ ਸ਼ੁਰੂ ਹੋ ਜਾਵੇ। ਤੇ ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਜਿਸ ਘਰ ਦੇ ਵਿੱਚ ਇੱਕ ਪਾਠ ਸੁਖਮਨੀ ਸਾਹਿਬ ਜੀ ਦਾ ਹਰ ਰੋਜ਼ ਹੁੰਦਾ ਨਾ, ਉਹ ਚਾਹੇ ਇੱਕ ਇਨਸਾਨ ਹੀ ਕਰਦਾ ਘਰ ਦੇ ਵਿੱਚ, ਉਹਦਾ ਪੂਰਾ ਪਰਿਵਾਰ ਤਰ ਜਾਂਦਾ, ਪੂਰਾ ਘਰ ਤਰ ਜਾਂਦਾ। ਇੰਨਾ ਦੇਖੋ, ਇੰਨੀ ਕਿਰਪਾ ਹੈ, ਇੱਕ ਇਨਸਾਨ ਅਗਰ ਇੱਕ ਮੈਂਬਰ ਘਰ ਦਾ ਪਾਠ ਕਰਦਾ, ਉਹ ਬਾਕੀਆਂ ਨੂੰ ਵੀ ਲੈ ਕੇ ਤਰ ਜਾਂਦਾ। ਸੋ ਜੇ ਤੁਸੀਂ ਚਾਹੁੰਦੇ ਹੋ ਵੀ ਵਾਕਈ ਤੁਹਾਡੇ ਘਰ ਦੇ ਵਿੱਚ ਵੀ ਸੁਖਮਨੀ ਸਾਹਿਬ ਦਾ ਪਾਠ ਦੀ ਸੇਵਾ ਗੁਰੂ ਸਾਹਿਬ ਬਖਸ਼ਣ, ਤਾਂ ਫਿਰ ਤੁਹਾਨੂੰ ਉਦਮ ਆਪ ਕਰਨਾ ਪਵੇਗਾ, ਕੋਸ਼ਿਸ਼ ਆਪ ਕਰਨੀ ਪਵੇਗੀ। ਕਿਰਪਾ ਗੁਰੂ ਸਾਹਿਬ ਕਰਦੇ ਨੇ। ਦੇਖੋ ਕਹਿੰਦੇ ਨੇ ਕੋਸ਼ ਇੱਕ ਜਦੋਂ ਆਪਾਂ ਕੋਈ ਵੀ ਜ਼ਿੰਦਗੀ ਦੇ ਦੁਨਿਆਵੀ ਤੌਰ ਤੇ ਆਪਾਂ ਕਈ ਵਾਰੀ ਕੋਈ ਚੀਜ਼ ਹੁੰਦੀ ਆ, ਉਹਦੇ ਵਿੱਚ ਜਦੋਂ ਆਪਾਂ ਕਈ ਵਾਰੀ ਹਾਰ ਮੰਨਣ ਲੱਗਦੇ ਹੁੰਦੇ ਆ, ਤਾਂ ਸਾਡੇ ਵੱਡੇ ਜਾਂ ਸਾਡੇ ਬਜ਼ੁਰਗ ਸਾਨੂੰ ਇੱਕ ਗੱਲ ਹਮੇਸ਼ਾ ਸਮਝਾਉਂਦੇ ਹੁੰਦੇ ਸੀ ਵੀ ਕੋਸ਼ਿਸ਼ ਕਰਨੇ ਵਾਲੋਂ ਕੀ ਕਭੀ ਹਾਰ ਨਹੀਂ ਹੋਤੀ। ਸਹੀ ਜੇ ਜ਼ਿੰਦਗੀ ਦੇ ਵਿੱਚ ਦੁਨਿਆਵੀ ਤੌਰ ਤੇ ਆਪਾਂ ਦੇਖਦੇ ਹਾਂ ਵੀ ਜਦੋਂ ਆਪਾਂ ਕਿਸੇ ਚੀਜ਼ ਲਈ ਕੋਸ਼ਿਸ਼ ਕਰਦੇ ਹਾਂ ਤਾਂ ਉਹ ਚੀਜ਼ ਸਾਨੂੰ ਮਿਲ ਜਾਂਦੀ ਹੈ। ਤਾਂ ਜੇ ਆਪਾਂ ਇੱਕ ਕੋਸ਼ਿਸ਼ ਗੁਰੂ ਸਾਹਿਬ ਵੱਲ ਵਧਾਈਏ ਤਾਂ ਗੁਰੂ ਸਾਹਿਬ ਤਾਂ ਸਭ ਜਾਣੀ ਜਾਣਨੀ। ਜਦੋਂ ਮਹਾਰਾਜ ਦੇਖਦੇ ਨੇ ਵੀ ਇਹ ਇਨਸਾਨ ਜਾਂ ਇਹ ਬੰਦਾ ਜਿਹੜਾ ਕੋਸ਼ਿਸ਼ ਕਰ ਰਿਹਾ ਹੈ, ਇਹ ਉਦਮ ਕਰ ਰਿਹਾ ਹੈ ਗੁਰੂ ਨਾਲ ਜੁੜਨ ਦਾ, ਬਾਣੀ ਨਾਲ ਜੁੜਨ ਦਾ, ਤਾਂ ਫਿਰ ਗੁਰੂ ਸਾਹਿਬ ਵੀ ਕਿਰਪਾ ਕਰਕੇ ਉਹਨੂੰ ਆਪਣੇ ਚਰਨੀ ਲਾ ਲੈਂਦੇ ਨੇ, ਕਿਉਂਕਿ ਕੋਸ਼ਿਸ਼ ਪਰਮਾਤਮਾ ਨੂੰ ਹਮੇਸ਼ਾ ਦਿਖਦੀ ਹੈ। ਸੋ ਆਪਾਂ ਕੋਸ਼ਿਸ਼ ਹੀ ਕਰਨੀ ਹੈ। ਅਗਰ ਜੇ ਤੁਹਾਡੇ ਤੋਂ ਹਲੇ ਸੇਵਾ ਗੁਰੂ ਸਾਹਿਬ ਨਹੀਂ ਲੈ ਰਹੇ ਨਾ, ਤਾਂ ਆਪਾਂ ਕੋਸ਼ਿਸ਼ ਦੀ ਸ਼ੁਰੂਆਤ ਕਰਨੀ ਹੈ। ਤਾਂ ਇੱਕ ਤੋਂ ਕਰਾਂਗੇ ਤਾਂ ਉਹ ਦਿਨ ਵੀ ਆਏਗਾ ਕਿ ਆਪਾਂ ਚੌਵੀ ਅਸ਼ਟਪਦੀਆਂ ਦੀ ਬਾਣੀ ਵੀ ਜ਼ਰੂਰ ਕਰਾਂਗੇ, ਗੁਰੂ ਸਾਹਿਬ ਉਹ ਸੇਵਾ ਵੀ ਜ਼ਰੂਰ ਲੈਣਗੇ। ਸੋ ਉਮੀਦ ਕਰਦੇ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ।
ਤੇ ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਵੀਡੀਓ ਦਾ ਵੀ ਕਰਦੇ ਆ ਐਂਡ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।